ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ ਤੀਹਵਾਂ, ਅੰਕ ਪੈਂਤੀਵਾਂ। ਤੁਸੀਂ ਬੜੇ ਧੋਖੇਬਾਜ਼ ਓ ਭਰਾ ਜੀ। ਮੈਂ? ਕੀ? ਤੂੰ ਕ੍ਰਿਸ਼ਨਾ? ਤੁਸੀਂ? ਮੈਂ ਕਿਉਂ? ਤੁਸਾਂ ਇਹ ਸਾਰਾ ਰਾਜ਼ ਕਿਉਂ ਨਾ ਖੋਲ੍ਹ ਦਿੱਤਾ ਪਹਿਲਾਂ ਹੀ? ਨਾਵਲ ਦੇ ਪਲਾਟ ਵਾਂਗ ਕਈ ਦੇ ਕਈ ਕਾਂਡ ਰਚਦੇ ਰਹੇ। ਪਰ ਜੇ ਇਸ ਤਰ੍ਹਾਂ ਨਾ ਕਰਦਾ ਤਾਂ ਤੈਨੂੰ ਇਸ ਮਿਲਾਪ ਦਾ ਇਤਨਾ ਸਵਾਦ ਆਉਣਾ ਸੀ? ਪਰ ਧੋਖੇਬਾਜ਼ ਮੈਂ ਨਹੀਂ, ਅਸਲ ਵਿੱਚ ਤੂੰ ਏਂ ਕ੍ਰਿਸ਼ਨਾ। ਮੈਂ ਕਿਉਂ? ਪੁੱਛ ਹੁਣ ਆਪਣੇ ਦਿਲ ਕੋਲੋਂ। ਮੈਨੂੰ ਤੇ ਕੁਝ ਪਤਾ ਨਹੀਂ ਲੱਗਦਾ ਤੁਹਾਡੀਆਂ ਬੁਝਾਰਤਾਂ ਦਾ। ਅੱਛਾ ਮੈਂ ਦੱਸਾਂ? ਦੱਸੋ। ਤੂੰ ਇਸ ਲਈ ਧੋਖੇਬਾਜ਼ ਏਂ ਕਿ ਉਸ ਰਾਤੀਂ ਜਦ ਮੈਂ ਤੇਰੇ ਪਾਸ ਯੂਸਫ਼ ਦਾ ਜ਼ਿਕਰ ਕੀਤਾ ਤਾਂ ਕਿੰਨਾ ਨੱਕ ਚੜ੍ਹਾਇਆ ਸੀ। ਤੂੰ ਕਹਿੰਦੀ ਤੂੰ ਕਹਿੰਦੀ ਸੈਂ, ਭਰਾ ਜੀ, ਮੁੜ ਕੇ ਉਸ ਦਾ ਨਾਂ ਨਾ ਲੈਣਾ ਮੇਰੇ ਸਾਹਮਣੇ। ਤੇ ਹੋਰ ਪਤਾ ਨਹੀਂ ਕੀ-ਕੀ ਕਹਿ ਗਈ ਸੈਂ। ਪਰ ਹੁਣ ਪਤਾ ਲੱਗਾ ਕਿ ਤੂੰ ਝੂਠ ਬੋਲਦੀ ਸੈਂ। ਦੱਸ ਖਾਂ, ਇਹ ਧੋਖਾ ਨਹੀਂ ਸੀ? ਸਿੱਥਲ, ਉਦਾਸ ਤੇ ਨਿਰਾਸ਼ ਜਿਹੇ ਧੁੰਦਲਕੇ ਤੋਂ ਬਾਅਦ ਕ੍ਰਿਸ਼ਨਾ ਦੇ ਜੀਵਨ ਪ੍ਰਭਾਤ ਉੱਤੇ ਇਹ ਪਹਿਲਾ ਫੌ-ਪਟਾਲਾ ਸੀ। ਖੁਸ਼ੀਆਂ, ਉਮੰਗਾਂ ਤੇ ਸੱਧਰਾਂ ਦੇ ਸੁਨਹਿਰੀ ਖੰਭਾਂ ਨਾਲ ਅਜੇ ਕ੍ਰਿਸ਼ਨਾ ਦਾ ਮਨ ਸਵਰਗੀ ਅਰਸ਼ਾਂ ਵਿੱਚ ਉਡਾਰੀਆਂ ਮਾਰ ਰਿਹਾ ਸੀ। ਯੂਸਫ਼, ਉਸ ਦੇ ਜੀਵਨ ਦੇ ਮੁੱਢ ਤੋਂ ਲੈ ਕੇ ਅੱਜ ਤੀਕ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੇ ਹਿਰਦੇ ਵਿੱਚ ਰੂਪਮਾਨ ਸੀ, ਅੱਜ ਅਰਸ਼ਾਂ ਦਾ ਦੇਵਤਾ ਬਣ ਕੇ ਉਸ ਦੇ ਦਿਲ ਦੇ ਸਿੰਘਾਸਨ ਉੱਤੇ ਬਿਰਾਜਮਾਨ ਸੀ ਤੇ ਕ੍ਰਿਸ਼ਨਾ ਦਾ ਹਰ ਇੱਕ ਫੁਰਨਾ ਸ਼ਰਧਾਂਜਲੀ ਤੇ ਪੁਸ਼ਪਾਂਜਲੀ ਦੀ ਸ਼ਕਲ ਵਿੱਚ ਵੱਟ ਕੇ ਅੱਜ ਉਸ ਦੇਵਤਾ ਲਈ ਪੂਜਾ ਦੀ ਸਮੱਗਰੀ ਬਣਿਆ ਹੋਇਆ ਸੀ। ਉਸ ਦੇ ਹਿਰਦੇ ਦੀਆਂ ਸਾਰੀਆਂ ਸੁੰਨੀਆਂ ਥਾਵਾਂ ਨੇ ਨਾ ਕੇਵਲ ਭਰ ਗਈਆਂ, ਸਗੋਂ ਉਛਲ-ਉਛਲ ਕੇ ਕੰਢਿਆਂ ਤੋਂ ਉਲੰਘ ਰਹੀਆਂ ਸਨ। ਅੱਜ ਕ੍ਰਿਸ਼ਨਾ ਦਾ ਰੋਮ-ਰੋਮ ਆਪਣੇ ਭਰਾ ਸਤਨਾਮ ਨੂੰ ਸਲਾਹ ਰਿਹਾ ਸੀ। ਇਸ ਦੇ ਨਾਲ ਹੀ ਉਸ ਦੇ ਅੰਦਰੋਂ ਇਸ ਭਾਵ ਦੇ ਖ਼ਿਆਲ ਵੀ ਉੱਠਦੇ ਸਨ, ਮੈਂ ਬਹੁਤ ਵੱਡੀ ਕਰਾਮਾਤ ਕਰਕੇ ਦਿਖਾਈ ਹੈ। ਸੱਚਮੁੱਚ ਮੇਰੇ ਅੰਦਰ ਕੋਈ ਗ਼ੈਬੀ ਤਾਕਤ ਹੈ, ਜਿਸ ਦੀ ਮਦਦ ਨਾਲ ਜੇ ਮੈਂ ਚਾਹਾਂ ਤਾਂ ਦੁਨੀਆ ਦਾ ਤਖ਼ਤਾ ਉਲਟਾ ਕੇ ਰੱਖ ਦਿਆਂ। ਤੇ ਇਸ ਦੀ ਪੁਸ਼ਟੀ ਵਿੱਚ ਵੀ ਉੱਦਣ ਵਾਲੀ ਮੀਟਿੰਗ ਦਾ ਨਜ਼ਾਰਾ ਉਸ ਦੀਆਂ ਅੱਖਾਂ ਅੱਗੇ ਫਿਰ ਆ ਗਿਆ, ਜਦ ਉਸ ਨੇ ਆਪਣੀ ਇੱਕੋ ਤਕਰੀਰ ਦੇ ਅਸਰ ਨਾਲ ਸਾਰੀ ਪਾਰਟੀ ਦਾ ਰੁਖ਼ ਪਲਟਾ ਦਿੱਤਾ ਸੀ ਤੇ ਦੂਜਾ ਇਹ ਯੂਸਫ਼ ਦੀ ਕਾਇਆ ਕਲਪ ਦਾ ਕਲਪ ਕਰਨ ਦਾ ਕਰਿਸ਼ਮਾ। ਇਸ ਵੇਲੇ, ਜਦ ਕਿ ਵੱਡੇ ਵੇਲੇ ਉਹ ਹਸਪਤਾਲ ਦੇ ਅੱਖਾਂ ਵਾਲੇ ਵਾਰਡ ਵਿੱਚ ਹਰੇ ਘਾਹ ਦੇ ਇੱਕ ਕਿੱਤੇ 'ਤੇ ਬੈਠੀ ਸਤਨਾਮ ਨਾਲ ਬੀਤੀ ਰਾਤ ਦੇ ਜਗਰਾਤੇ ਬਾਰੇ ਗੱਲਾਂ ਕਰ ਰਹੀ ਸੀ, ਤਾਂ ਖੁਸ਼ੀਆਂ ਦਾ ਕੋਈ ਬੇਪਨਾਹ ਅੰਬਾਰ ਸੀ ਜਿਹੜਾ ਉਸ ਦੇ ਅੰਦਰ ਮਿਟਾਇਆਂ ਨਹੀਂ ਸੀ ਮਿਟ ਸਕਦਾ। ਮੁੜ-ਮੁੜ ਉਸ ਦੇ ਅੰਦਰੋਂ ਇੱਕ ਮੱਠੀ ਮੱਧਮਤੀ ਜਿਹੀ ਗੁੰਜਾਰ ਗੁੰਜੂਰ ਉੱਠਦੀ, ਮੈਂ ਆਪਣਾ ਮਕਸਦ ਪਾ ਲਿਆ ਹੈ। ਅੱਜ ਮੇਰਾ ਯੂਸਫ਼ ਮਿਸਰ ਦੇ ਸੁਲਤਾਨ ਨਾਲੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ। ਅੱਜ ਮੈਂ ਆਪਣੇ ਸੋਹਣੇ ਯੂਸਫ਼ ਦੀਆਂ ਦੀ ਜ਼ੁਲੇਖਾ ਬਣਨ ਲਈ ਜਾ ਰਹੀ ਹਾਂ। ਪਰ ਇਤਨੀ ਦੇਰ ਕਿਉਂ?
ਇਹ ਘੜੀਆਂ ਪਲ, ਇਹ ਮਿੰਟ ਤੇ ਸੈਕਿੰਡ ਕਿਉਂ ਇਤਨੇ ਲੰਬੇ ਹੁੰਦੇ ਜਾਂਦੇ ਹਨ? ਉਹ ਸੁਭਾਗ ਘੜੀ ਕਿੰਨੀ ਕੁ ਦੁਰਾਡੀ ਹੈ, ਜਦ ਮੈਂ ਆਪਣੇ ਪ੍ਰੀਤਮ ਦੀ, ਆਪਣੇ ਯੂਸਫ਼ ਦੀ ਜ਼ੁਲੇਖਾ ਹੋਵਾਂਗੀ। ਸਤਨਾਮ ਦਾ ਤਾਅਨਾ ਸੁਣ ਕੇ ਕ੍ਰਿਸ਼ਨਾ ਸ਼ਰਮਾ ਗਈ। ਉਸ ਦਾ ਸਿਰ, ਜਿਹੜਾ ਰਾਤ ਤੋਂ ਹੀ ਖ਼ਿਆਲਾਂ ਦੇ ਭਾਰ ਨਾਲ ਭਾਰਾ ਹੋ ਰਿਹਾ ਸੀ, ਹੋਰ ਭਾਰਾ ਹੋ ਕੇ ਸਤਨਾਮ ਦੀ ਗੋਦੀ ਵਿੱਚ ਢਹਿ ਪਿਆ ਤੇ ਅੱਖਾਂ ਉਸ ਦੀਆਂ ਬੰਦ ਹੋ ਗਈਆਂ। "ਕ੍ਰਿਸ਼ਨਾ।" ਸਤਨਾਮ ਨੇ ਉਹਦਾ ਸਿਰ ਚੁੱਕ ਕੇ ਮੁੜ ਉਸ ਨੂੰ ਠੀਕ ਹਾਲਤ ਵਿੱਚ ਬਿਠਾਉਂਦਿਆਂ ਟਿਚਕਰ ਕੀਤੀ, "ਤਾਂ ਕੀ ਸੱਚਮੁੱਚ ਯੂਸਫ਼ ਤੈਨੂੰ ਪਸੰਦ ਨੇ?" "ਨਹੀਂ, ਦੱਸਦੀ ਆਂ।" ਬਣਾਵਟੀ ਗੁੱਸਾ ਦਰਸਾਉਂਦੀ ਹੋਈ ਕ੍ਰਿਸ਼ਨਾ ਉੱਠ ਖੜੋਤੀ, ਪਰ ਉਸ ਦੇ ਚਿਹਰੇ 'ਤੇ ਜਿਹੜੀਆਂ ਲਾਲੀਆਂ ਦਗ ਰਹੀਆਂ ਸਨ, ਇਹਨਾਂ ਨੇ ਬਿਨਾਂ ਉਸ ਦੇ ਦੱਸਿਆਂ ਹੀ ਸਭ ਕੁਝ ਦੱਸ ਦਿੱਤਾ। "ਅੱਛਾ, ਇੱਕ ਹੋਰ ਗੱਲ ਸੁਣ।" ਉਹਨੂੰ ਬਾਹੋਂ ਫੜ ਕੇ ਬਿਠਾਉਂਦਾ ਹੋਇਆ ਸਤਨਾਮ ਬੋਲਿਆ, "ਬਾਪੂ ਜੀ ਨੂੰ ਦੱਸ ਦਿਆਂ ਹੁਣ ਸਾਰੀ ਗੱਲ?" "ਨਾ-ਨਾ।" ਕਹਿ ਕੇ ਕ੍ਰਿਸ਼ਨਾ ਨੇ ਮੂੰਹ ਦੂਜੇ ਪਾਸੇ ਮੋੜ ਲਿਆ। "ਨਾ ਕਿਉਂ?" ਸਤਨਾਮ ਨੇ ਉਸ ਦੀ ਠੋਡੀ ਫੜ ਕੇ ਆਪਣੇ ਵੱਲ ਮੂੰਹ ਫੇਰਿਆ, ਕਿਹਾ, "ਤੈਨੂੰ ਪਤਾ ਏ ਕ੍ਰਿਸ਼ਨਾ, ਅੱਜ-ਕੱਲ੍ਹ ਰਾਸ਼ਨ ਦੀ ਕਿੰਨੀ ਤੰਗੀ ਏ। ਇਸ ਹਾਲਤ ਵਿੱਚ ਅਸੀਂ ਤੈਨੂੰ ਹੋਰ ਬਹੁਤਾ ਚਿਰ ਘਰ ਵਿੱਚ ਨਹੀਂ ਰੱਖ ਸਕਦੇ।" "ਫਿਰ ਲਿਆਂਦਾ ਕਿਉਂ ਸਾਜੇ?" ਕ੍ਰਿਸ਼ਨਾ ਦੇ ਹੋਠਾਂ 'ਚ ਐਤਕੀਂ ਚੋਰ ਜਿਹੀ ਮੁਸਕਰਾਹਟ ਫੁੱਟ ਰਹੀ ਸੀ। "ਲਿਆਂਦਾ ਇਸ ਕਰਕੇ ਐ, ਤੈਨੂੰ ਤੈਨੂੰ ਨਹੀਂ ਸੀ ਕਿ ਸਾਰੀ ਉਮਰ ਪਥਾਲਾ ਮਾਰ ਬਹੇਂਗੀ। ਨਾਲੇ ਸਿਰਫ਼ ਮੈਂ ਹੀ ਨਹੀਂ, ਬਾਪੂ ਹੋਰੀਂ ਵੀ ਤਾਂ ਤੈਨੂੰ ਧੱਕਾ ਦੇਣ ਦੇ ਫ਼ਿਕਰ ਵਿੱਚ ਨੇ।" ਕ੍ਰਿਸ਼ਨਾ ਨੂੰ ਇਹ ਧੱਕਾ ਦੇਣ ਵਾਲੇ ਲਫ਼ਜ਼ ਜੇ ਕਿਸੇ ਹੋਰ ਵੱਲੋਂ ਕਹੇ ਜਾਂਦੇ ਤਾਂ ਉਹ ਸ਼ਾਇਦ ਮਰਨਹਾਰੀ ਹੋ ਜਾਂਦੀ, ਪਰ ਇਸ ਵੇਲੇ ਜਦੋਂ ਕਿ ਉਹ ਸਮਝ ਚੁੱਕੀ ਸੀ ਕਿ ਇਹ ਧੱਕਾ ਦੇ ਕੇ ਉਸ ਨੂੰ ਪ੍ਰੀਤਮ ਦੀਆਂ ਬਾਹਾਂ ਵਿੱਚ ਸੁੱਟਿਆ ਜਾਵੇਗਾ, ਖੁਸ਼ੀ ਤੇ ਚਾਉ ਦੀ ਇੱਕ ਗੁਦਗੁਦੀ ਜਿਹੀ ਉਸ ਦੀ ਰਗ-ਰਗ ਵਿੱਚ ਫਿਰ ਗਈ। "ਬਾਪੂ ਹੋਰੀਂ ਤੇ ਨਹੀਂ ਦੇਣਾ ਚਾਹੁੰਦੇ।" ਕ੍ਰਿਸ਼ਨਾ ਦੱਬਵੇਂ ਜਿਹੇ ਪਰ ਮਧੁਰਤਾ ਭਰੇ ਰੋਹ ਦਾ ਪਖਾਲਾ ਕਰਦੀ ਹੋਈ ਬੋਲੀ। "ਤੁਸੀਂ ਭਾਵੇਂ ਤੰਗ ਆ ਗਏ ਹੋ ਮੇਰੇ ਕੋਲੋਂ।" "ਮੇਰਾ ਤੰਗ ਆਉਣਾ ਵੀ ਤਾਂ ਕੁਦਰਤੀ ਗੱਲ ਐ ਕ੍ਰਿਸ਼ਨਾ, ਜਦ ਕਿ ਤੂੰ ਜਾਣਨੀ ਐਂ ਕਿ ਰਾਸ਼ਨ ਅੱਜ-ਕੱਲ੍ਹ ਆਪਣੇ ਜੋਗਾ ਵੀ ਪੂਰਾ ਨਹੀਂ ਹੁੰਦਾ।" ਜਵਾਬ ਵਿੱਚ ਕ੍ਰਿਸ਼ਨਾ ਨੇ ਕੁਝ ਕਹਿਣਾ ਚਾਹਿਆ, ਫਿਰ ਰੁਕ ਗਈ। ਸਤਨਾਮ ਫਿਰ ਬੋਲਿਆ, "ਬਾਪੂ ਜੀ ਦੀ ਪੱਟੀ ਖੁੱਲ੍ਹਣ ਵਿੱਚ ਤਿੰਨ-ਚਾਰ ਦਿਨ ਬਾਕੀ ਨੇ। ਡਾਕਟਰ ਨੂੰ ਪੂਰਾ ਯਕੀਨ ਹੈ ਕਿ ਆਪਰੇਸ਼ਨ ਸੌ ਫ਼ੀਸਦ ਕਾਮਯਾਬ ਰਹੇਗਾ। ਸੋ ਮੇਰੀ ਸਲਾਹ ਤਾਂ ਇਹ ਸੀ ਕਿ ਜਿਸ ਦਿਨ ਬਾਪੂ ਜੀ ਦੀ ਪੱਟੀ ਖੁੱਲ੍ਹੇ, ਉਸੇ ਦਿਨ ਤੇਰਾ ਫਾਹਾ ਵੱਢ ਦਿੱਤਾ ਜਾਵੇ। ਤਾਂ ਜੋ ਅੱਖਾਂ ਖੁੱਲ੍ਹਣ ਬਾਅਦ ਪਹਿਲਾ ਨਜ਼ਾਰਾ ਉਹ ਇਹੋ ਵੇਖਣ। ਆਪਣੀ ਕ੍ਰਿਸ਼ਨਾ ਨੂੰ ਦੁਲਹਨ ਦੀ ਸ਼ਕਲ ਵਿੱਚ ਸਜੀ ਹੋਈ ਵੇਖ ਕੇ ਕਿੰਨੇ ਖੁਸ਼ ਹੋਣਗੇ। ਪਰ ਮੁਸ਼ਕਲ ਇਹ ਹੈ ਕਿ ਵਿਚਾਰਾ ਯੂਸਫ਼ ਅਜੇ ਹਫ਼ਤੇ ਕੁ ਮੰਜਾ ਨਹੀਂ ਛੱਡ ਸਕਦਾ। ਖ਼ੈਰ, ਦੇਖੀ ਜਾਏਗੀ।" ਤੇ ਇਸ ਪ੍ਰਸੰਗ ਨੂੰ ਬਦਲਦਾ ਹੋਇਆ ਉਹ ਬੋਲਿਆ, "ਕੁਈਨ ਰੋਡ ਵਾਲੀ ਕੋਠੀ ਵਿੱਚ, ਜਿੱਥੇ ਸਾਡੀ ਸਭਾ ਦਾ ਦਫ਼ਤਰ ਹੈ, ਦੋ-ਤਿੰਨ ਕਮਰੇ ਮੈਂ ਤੁਹਾਡੇ ਲਈ ਖਾਲੀ ਕਰਵਾ ਲਏ ਨੇ।
ਜਿੱਥੇ ਤੇਰਾ, ਬਾਪੂ ਜੀ ਦਾ ਤੇ ਨਾਲੇ ਭਾਬੀ ਰੁਕਮਨ ਦੀ ਰਿਹਾਇਸ਼ ਦਾ ਇੰਤਜ਼ਾਮ ਕੀਤਾ ਜਾਏਗਾ। ਨਾਲੇ ਉਸ ਅਜਨਬੀ ਮਿਸਟਰ ਸ਼ਫ਼ੀ ਨੂੰ ਵੀ ਸ਼ਾਇਦ ਤੁਹਾਡੇ ਨਾਲ ਹੀ ਰਹਿਣਾ ਪਵੇ। ਕਹਿੰਦਾ-ਕਹਿੰਦਾ ਸਤਨਾਮ ਸ਼ਰਾਰਤ ਭਰਿਆ ਹਾਸਾ ਹੱਸਿਆ। ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਜਾਓ ਪਰ੍ਹੇ। ਕਹਿੰਦੀ ਹੋਈ ਕ੍ਰਿਸ਼ਨਾ ਫਿਰ ਉੱਠ ਖੜੋਤੀ ਤੇ ਸਤਨਾਮ ਦੇ ਰੋਕਦਿਆਂ-ਰੋਕਦਿਆਂ ਵੀ ਉਹ ਨੱਠ ਕੇ ਬਾਪੂ ਜੀ ਦੇ ਮੰਜੇ ਪਾਸ ਉੱਪੜ ਗਈ। ਉਡੀਕ ਦੇ ਇਹ ਦਸ ਦਿਨ ਦਸਾਂ ਵਰ੍ਹਿਆਂ ਜਿੰਨਾ ਤਰਸਾ ਕੇ ਆਖ਼ਰ ਖ਼ਤਮ ਹੋਏ ਤੇ ਬਾਬਾ ਜੀ ਦੀਆਂ ਅੱਖਾਂ ਦੀ ਪੱਟੀ ਖੁੱਲ੍ਹੀ। ਜਿਉਂ ਹੀ ਹੌਲੀ-ਹੌਲੀ ਪਪੋਟੇ ਉੱਠਣ ਤੋਂ ਬਾਅਦ ਉਹਨਾਂ ਪੂਰੀ ਤਰ੍ਹਾਂ ਅੱਖਾਂ ਖੋਲ੍ਹੀਆਂ ਤੇ ਖੁਸ਼ੀ ਨਾਲ ਬਾਬੇ ਦਾ ਦਿਲ ਨੱਚ ਉੱਠਿਆ। ਪਾਗਲਾਂ ਵਾਂਗ ਪੁਕਾਰੇ, "ਕ੍ਰਿਸ਼ਨਾ, ਕ੍ਰਿਸ਼ਨਾ, ਮੇਰੀਆਂ ਅੱਖਾਂ ਠੀਕ ਹੋ ਗਈਆਂ। ਬਿਲਕੁਲ ਨੌ ਬਰ ਨੌ। ਓਹ, ਮੈਂ ਤੇਰੇ ਮੱਥੇ ਦੇ ਵਾਲ ਤੱਕ ਗਿਣ ਸਕਦਾ ਹਾਂ ਕ੍ਰਿਸ਼ਨਾ।" "ਬਾਪੂ ਜੀ।" ਝੱਲਿਆਂ ਵਾਂਗ ਕ੍ਰਿਸ਼ਨਾ ਉਸ ਦੀ ਝੋਲੀ ਵਿੱਚ ਆ ਡਿੱਗੀ। "ਸ਼ੁਕਰ ਹੈ ਰੱਬ ਦਾ, ਲੱਖ-ਲੱਖ ਸ਼ੁਕਰ। ਬਾਪੂ ਜੀ ਵਧਾਏ।" ਕ੍ਰਿਸ਼ਨਾ ਕੌਰ ਵੀ ਉਸ ਮੌਕੇ 'ਤੇ ਹੀ ਕੋਲ ਬੈਠੀ ਸੀ, ਬੋਲ ਉੱਠੀ, "ਧੰਨ ਗੁਰੂ ਰਮਦਾਸ, ਧੰਨ ਸੱਚਾ ਪਾਤਸ਼ਾਹ। ਬਿਲਕੁਲ ਠੀਕ ਦਿਸਦਾ ਹੈ ਬਾਪੂ ਜੀ ਨੂੰ, ਬੀਬੀ ਜੀ।" ਖੁਸ਼ੀ ਵਿੱਚ ਖੀਵਾ ਹੋ ਕੇ ਬਾਬਾ ਬੋਲਿਆ, "ਵੀਹਾਂ ਵਰ੍ਹਿਆਂ ਦੇ ਜਵਾਨ ਵਰਗੀ ਨਜ਼ਰ ਮਿਲ ਗਈ ਏ। ਇਹ ਸਾਰਾ ਪ੍ਰਤਾਪ ਉਸ ਪਰਮਾਤਮਾ ਦਾ ਤੇ ਜਾਂ ਤੁਹਾਡੇ ਪੁਰਸ਼ਾਰਥ ਸਦਕਾ ਏ ਬੀਬੀ ਜੀ।" "ਕ੍ਰਿਸ਼ਨਾ," ਸਤਨਾਮ ਬੋਲਿਆ, "ਲੈ ਭਾਈ, ਅੱਜ ਮੂੰਹ ਮਿੱਠਾ ਕਰਾ ਇਸ ਖੁਸ਼ੀ ਵਿੱਚ।" ਭਰਾ ਜੀ।" ਖੁਸ਼ੀ ਨਾਲ ਕ੍ਰਿਸ਼ਨਾ ਦੀਆਂ ਅੱਖਾਂ ਵਿੱਚੋਂ ਅੱਥਰੂ ਉਤਰ ਆਏ। "ਆਓ ਤੁਸੀਂ ਜਿਨ੍ਹਾਂ ਦੀ ਖਾਲ ਥਾਂ ਪਾਈ ਏ।" ਉਸੇ ਸ਼ਾਮ ਇੱਕ ਇਹ ਪਰਿਵਾਰ ਖੁਸ਼ੀ ਵਿੱਚ ਹੁਲਾਰੇ ਲੈਂਦਾ ਘਰ ਪਹੁੰਚਿਆ ਤੇ ਪਹੁੰਚਣ ਤੋਂ ਬਾਅਦ ਇਹ ਸਾਰੇ ਤੇ ਨਾਲ ਤਿੰਨ-ਚਾਰ ਗੁਆਂਢੀ ਵੀ ਜਦ ਦਰਬਾਰ ਸਾਹਿਬ ਤੁਰੇ ਜਾਂਦੇ ਸਨ ਤਾਂ ਕੜਾਹ ਪ੍ਰਸ਼ਾਦ ਦੀ ਭਰੀ ਹੋਈ ਪਰਾਤ ਕ੍ਰਿਸ਼ਨਾ ਦੇ ਮੋਢੇ 'ਤੇ ਡੋਲ ਰਹੀ ਸੀ। ਸਤਨਾਮ ਨੇ ਵੀ ਕਿਹਾ ਤੇ ਨਾਲ ਜਾ ਰਹੇ ਕਨ੍ਹਈਆ ਨੇ ਵੀ ਕਿ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਫੜਾ ਦੇ, ਪਰ ਕ੍ਰਿਸ਼ਨਾ ਨੇ ਕਿਸੇ ਦੀ ਗੱਲ ਨਹੀਂ ਸੁਣੀ। ਬਾਬਾ ਜੀ ਨੇ ਨਵੀਆਂ ਅੱਖਾਂ ਦੇ ਰੂਪ ਵਿੱਚ ਮਿਲੀ ਹੋਈ ਕੁਦਰਤ ਦੀ ਇਸ ਅਣਮੋਲ ਦਾਤ ਨੂੰ ਪ੍ਰਾਪਤ ਕਰਨ ਤੋਂ ਬਾਅਦ ਸਾਰੇ ਚਿਹਰਿਆਂ ਨੂੰ ਵਾਰੋ-ਵਾਰੀ ਰੱਜ-ਰੱਜ ਕੇ ਤੱਕਿਆ। ਉਸ ਦਾ ਦਿਲ ਸ਼ੁਕਰਗੁਜ਼ਾਰੀ ਦੇ ਬੋਝ ਨਾਲ ਹੁਲਾਰੇ ਖਾ ਰਿਹਾ ਸੀ। ਹੁਣ ਬਾਬਾ ਜੀ ਦੀ ਡੰਗੋਰੀ ਦੀ ਲੋੜ ਨਹੀਂ ਸੀ ਤੇ ਅਜੀਬ ਗੱਲ ਇਹ ਕਿ ਉਹ ਵਿਚਾਰੇ ਬਾਬੇ ਦੀ ਚਿਰ ਸਾਥਣ ਡੰਗੋਰੀ ਹਸਪਤਾਲ ਵਾਲੇ ਕਮਰੇ ਦੀ ਕੰਧ ਨਾਲ ਹੀ ਖੜ੍ਹੀ-ਖੜੋਤੀ ਰਹਿ ਗਈ ਸੀ, ਜਿਸ ਨੂੰ ਲਿਆਉਣ ਦਾ ਨਾ ਆਉਣ ਲੱਗਿਆਂ ਕਿਸੇ ਜ਼ਿਕਰ ਕੀਤਾ ਤੇ ਨਾ ਹੀ ਮੁੜ ਕੇ ਉਸ ਦਾ ਕਿਸੇ ਨੂੰ ਚੇਤਾ ਆਇਆ। ਇਸ ਤੋਂ ਦੂਸਰੇ ਦਿਨ ਅਗਸਤ ਦੀ ਤੇਰਾਂ ਤਰੀਕ ਨੂੰ ਦੁਪਹਿਰੇ ਸਤਨਾਮ ਨੇ ਬਾਬਾ ਜੀ ਤੇ ਕ੍ਰਿਸ਼ਨਾ ਨੂੰ ਸਣੇ ਮੁੰਨੀ, ਕੇਸਰ ਕੌਰ ਤੇ ਕਨ੍ਹਈਆ ਦੇ ਕਾਰ ਕਨ੍ਹਈਆ ਦੇ ਕਾਰ ਵਿੱਚ ਬਿਠਾਲ ਕੇ ਕੁਈਨ ਰੋਡ ਵਾਲੀ ਕੋਠੀ ਵਿੱਚ ਪਹੁੰਚਾ ਦਿੱਤਾ, ਜਿੱਥੇ ਪਹਿਲਾਂ ਤੋਂ ਹੀ ਕਮਰਿਆਂ ਆਦਿ ਦੀ ਸਫ਼ਾਈ ਹੋ ਚੁੱਕੀ ਸੀ। ਲੋੜੀਂਦਾ ਸਮਾਨ ਉਹਨਾਂ ਵਿੱਚ ਇਕੱਠਾ ਕੀਤਾ ਗਿਆ।
ਕੋਠੀ ਵਿੱਚ ਪਹੁੰਚ ਕੇ ਜਦ ਕ੍ਰਿਸ਼ਨਾ ਨੇ ਵੇਖਿਆ ਕਿ ਸਭ ਕੁਝ ਉਹਨਾਂ ਦੀ ਹੀ ਰਿਹਾਇਸ਼ ਲਈ ਜੁੜਿਆ-ਸੰਵਾਰਿਆ ਗਿਆ ਹੈ ਤਾਂ ਖੁਸ਼ੀ ਨਾਲ ਉਸ ਦਾ ਦਿਲ ਨੱਚ ਉੱਠਿਆ। ਉਸ ਲਈ ਕੋਠੀ ਦਾ ਨਿਵਾਸ ਖੁਸ਼ੀਆਂ ਤੇ ਚਾਵਾਂ ਦਾ ਕੇਂਦਰ ਨਹੀਂ ਸੀ, ਬਲਕਿ ਇਸ ਦੇ ਓਹਲੇ ਹੋਰ ਕਈ ਚੀਜ਼ਾਂ ਸਨ, ਜਿਨ੍ਹਾਂ ਦੀ ਕਾਹਲੀ ਉਡੀਕ ਇਸ ਵੇਲੇ ਉਸ ਦੇ ਹਿਰਦੇ ਦੀਆਂ ਤਾਰਾਂ ਨੂੰ ਟੁਣਕਾਰਦੀ ਹੋਈ ਕੋਈ ਮਧੁਰ ਜਿਹਾ ਤਰਾਨਾ ਉਸ ਦੇ ਅੰਦਰ ਛੇੜ ਰਹੀ ਸੀ। ਆਪਣੇ ਹੋਂਦ ਵਾਲੇ ਜੀਵਨ ਸਾਥੀ ਦੇ ਪੁਨਰ ਮਿਲਣ ਦੀ ਬੇਕਰਾਰੀ, ਭਾਬੀ ਰੁਕਮਣ ਦੀ ਉਡੀਕ ਤੇ ਨਾਲ ਹੀ ਆਪਣੇ ਬਾਪੂ ਦੇ ਉਸ ਸੋਨੇ-ਚਾਂਦੀ ਨਾਲ ਭਰੇ ਹੋਏ ਟਰੰਕ ਦੀ ਉਡੀਕ। ਇਸ ਸਭ ਕੁਝ ਬਾਬਤ ਸਤਨਾਮ ਨੇ ਉਸ ਨੂੰ ਇੱਕ ਛੋਟੀ ਜਿਹੀ ਸਕੀਮ ਦੇ ਰੂਪ ਵਿੱਚ ਸਮਝਾ ਦਿੱਤਾ ਹੋਇਆ ਸੀ। ਪਰ ਵਿਚਾਰਾ ਬਾਬਾ ਅਜੇ ਤੀਕ ਇਹਨਾਂ ਸਾਰੀਆਂ ਗੱਲਾਂ ਵੱਲੋਂ ਹਨੇਰੇ ਵਿੱਚ ਸੀ। ਹੁਣ ਤੱਕ ਉਸ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਇੱਧਰ ਕੁਝ ਦਿਨਾਂ ਤੋਂ ਇਸ ਪਰਿਵਾਰ ਵਿੱਚ ਕਿਹੜੀ ਨਵੀਂ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਸ਼ਾਇਦ ਇਹ ਸਭ ਕੁਝ ਸਤਨਾਮ ਨੇ ਜਾਣ ਕੇ ਹੀ ਹੁਣ ਤੀਕ ਉਸ ਤੋਂ ਲੁਕਾਈ ਰੱਖਿਆ ਸੀ, ਉਸ ਦੀਆਂ ਅੱਖਾਂ ਖੁੱਲ੍ਹਣ ਦੀ ਉਡੀਕ ਵਿੱਚ। ਕੋਠੀ ਵਿੱਚ ਜਦ ਚੰਗੀ ਤਰ੍ਹਾਂ ਟਿਕ-ਟਿਕਾਊ ਹੋ ਗਿਆ ਤਾਂ ਸਤਨਾਮ ਉਸ ਕਮਰੇ ਵਿੱਚ ਜਾ ਪਹੁੰਚਾ, ਜਿਹੜਾ ਬਾਬਾ ਜੀ ਲਈ ਰਾਖਵਾਂ ਸੀ। ਇਸ ਵੇਲੇ ਸਾਰਾ ਟੱਬਰ ਬਾਬਾ ਜੀ ਨੂੰ ਘੇਰੀ ਬੈਠਾ ਸੀ। "ਕਿਉਂ ਬਾਪੂ ਜੀ?" ਸਤਨਾਮ ਨੇ ਕਮਰੇ ਵਿੱਚ ਦਾਖ਼ਲ ਹੁੰਦਿਆਂ ਹੀ ਸਵਾਲ ਕੀਤਾ। "ਇਹ ਥਾਂ ਪਸੰਦ ਜੇ?" "ਆਓ ਸਤਨਾਮ," ਕਹਿ ਕੇ ਬਾਬਾ ਜੀ ਨੇ ਉਸ ਨੂੰ ਆਪਣੇ ਕੋਲ ਬਿਠਾਇਆ। ਅੱਜ ਪਹਿਲਾ ਦਿਨ ਸੀ, ਜਦੋਂ ਕਿਸੇ ਆਉਣ ਵਾਲੇ ਨੂੰ ਬਾਬਾ ਬਿਨਾਂ ਕੌਣ ਐ, ਕਿਹੜਾ ਏ ਦੇ ਸਵਾਲ ਤੋਂ ਪਹਿਚਾਣ ਸਕਿਆ। ਤੇ ਜਦ ਸਤਨਾਮ ਬੈਠ ਗਿਆ ਤਾਂ ਬਾਬਾ ਬਾਬੇ ਨੇ ਜਵਾਬ ਦਿੱਤਾ, "ਬੀਬਾ, ਇਹ ਮੂੰਹ ਤੇ ਮਸਰਾਂ ਦੀ ਦਾਲ। ਭਲਾ ਅਸੀਂ ਪੇਂਡੂ ਲੋਕ ਚੰਗੇ ਲੱਗਣੇ ਆਂ ਇਹੋ ਜਿਹੇ ਸ਼ੀਸ਼ ਮਹਿਲਾਂ ਵਿੱਚ? ਇਹ ਤੈਨੂੰ ਹੀ ਸੁਹੰਡਣੇ ਹੋਣ।" "ਪਰ ਬਾਪੂ ਜੀ," ਸਤਨਾਮ ਨੇ ਵੀ ਹਾਸੇ ਦਾ ਜਵਾਬ ਹਾਸੇ ਵਿੱਚ ਦਿੱਤਾ, "ਪਿੰਡਾਂ ਵਾਲਿਆਂ ਦੇ ਮਹਿਲ-ਮਾੜੀਆਂ ਤਾਂ ਸਗੋਂ ਅੱਜ-ਕੱਲ੍ਹ ਦੇ ਸ਼ਹਿਰੀ ਮਹੱਲਾਂ ਨਾਲੋਂ ਵੀ ਕੀਮਤੀ ਹੁੰਦੇ ਨੇ।" "ਹੁੰਦੇ ਹੋਣਗੇ ਬਰਖ਼ੁਰਦਾਰ," ਬਾਬਾ ਕੁਝ ਗੰਭੀਰ ਹੋ ਕੇ ਬੋਲਿਆ, "ਪਰ ਸਾਡੇ ਵਰਗੇ ਖਾਨਾ-ਬਦੋਸ਼ਾਂ ਦੀ ਗਿਣਤੀ ਤਾਂ ਉਹਨਾਂ ਵਿੱਚ ਨਹੀਂ ਹੈ।" "ਤੁਸੀਂ ਖਾਨਾ-ਬਦੋਸ਼ ਕਿਉਂ ਓ ਬਾਪੂ ਜੀ?" ਸਤਨਾਮ ਦੀ ਥਾਂ ਕੇਸਰ ਕੌਰ ਮੁਸਕਰਾਈ। "ਤੁਸੀਂ ਤੇ ਸੁੱਖ ਨਾਲ ਪੱਚੀ-ਤੀਹ ਹਜ਼ਾਰ ਦੀ ਸਾਮੀ ਜੇ ਐਸ ਵੇਲੇ।" "ਮੈਂ ਪੱਚੀ-ਤੀਹ ਹਜ਼ਾਰ ਦੀ ਸਾਮੀ?" ਬਾਬੇ ਨੇ ਇਸ ਅਨੋਖੇ ਮਜ਼ਾਕ ਤੋਂ ਜ਼ਰਾ ਕੁ ਛਿੱਥਿਆ ਪੈ ਕੇ ਕੇਸਰ ਕੌਰ ਵੱਲ ਤੱਕਦਿਆਂ ਪੁੱਛਿਆ। "ਹਾਂ ਬਾਪੂ ਜੀ, ਤੁਸੀਂ," ਸਤਨਾਮ ਨੇ ਜਵਾਬ ਦਿੱਤਾ। ਕ੍ਰਿਸ਼ਨਾ ਇਸ ਵੇਲੇ ਵਾਰਤਾਲਾਪ ਵਿੱਚ ਕੋਈ ਹਿੱਸਾ ਨਹੀਂ ਸੀ ਲੈ ਰਹੀ। ਸਵਾਟਰ ਉਣਦੀ ਹੋਈ ਉਹ ਕੇਵਲ ਇਸ ਦੇ ਸੁਆਦ ਦੀ ਮਸਤੀ ਵਿੱਚ ਸਰਸ਼ਾਰ ਹੋ ਰਹੀ ਸੀ। "ਓ," ਕਹਿ ਕੇ ਬਾਬੇ ਨੇ ਇਸ ਬੁੱਝੜ ਜਿਹੀ ਮਖੌਲਬਾਜ਼ੀ 'ਤੇ ਬੇਜ਼ਾਰੀ ਪ੍ਰਗਟ ਕੀਤੀ। ਉਸ ਦੇ ਹੋਠਾਂ ਉੱਤੇ ਬੇਭਰੋਸਗੀ ਦਾ ਹਾਸਾ ਸੀ। "ਤੁਹਾਨੂੰ ਯਕੀਨ ਨਹੀਂ ਆਉਂਦਾ ਬਾਪੂ ਜੀ?" ਕੇਸਰ ਕੌਰ ਬੋਲੀ। "ਸਬੂਤ ਦਿਆਂ?" ਤੇ ਉਸ ਨੇ ਸਤਨਾਮ ਵੱਲ ਇਸ਼ਾਰਾ ਕੀਤਾ, ਜਿਹੜਾ ਝੱਟ ਉੱਠ ਕੇ ਦੂਸਰੇ ਕਮਰੇ ਵਿੱਚ ਚਲਾ ਗਿਆ।
ਅੱਛਾ, ਛੱਡੋ ਹੁਣ ਇਹਨਾਂ ਬੇਸਿਰ-ਪੈਰ ਦੀਆਂ ਗੱਲਾਂ ਨੂੰ।" ਬਾਬੇ ਨੇ ਸਾਰਿਆਂ ਨੂੰ ਸੰਬੋਧਨ ਕੀਤਾ ਤੇ ਫਿਰ ਕੇਸਰ ਕੌਰ ਨੂੰ ਪੁੱਛਣ ਲੱਗਾ, "ਇੱਥੇ ਅੱਜ ਕੀ ਇੱਥੇ ਅੱਜ ਕਾਹਦੇ ਲਈ ਲਿਆਂਦਾ ਜੇ ਮੈਨੂੰ?" "ਅੱਗੇ ਵੀ ਬੀਬੀ ਜੀ ਇੱਕ ਦੋ ਵਾਰੀ ਪੁੱਛ ਚੁੱਕਾ ਵਾਂ ਤੁਹਾਨੂੰ।" "ਇੱਕ ਵਿਆਹ ਏ ਬਾਪੂ ਜੀ," ਕੇਸਰ ਕੌਰ ਨੇ ਜਵਾਬ ਦਿੱਤਾ। "ਤੁਹਾਡੇ ਕਿਸੇ ਰਿਸ਼ਤੇਦਾਰ ਦਾ?" ਬਾਬੇ ਨੇ ਪੁੱਛਿਆ। ਤੇ ਇਸ ਤੋਂ ਪਹਿਲਾਂ ਕਿ ਕੇਸਰ ਕੌਰ ਜਵਾਬ ਦਿੰਦੀ, ਕਨ੍ਹੱਈਆ ਦੇ ਸਿਰ 'ਤੇ ਇੱਕ ਟਰੰਕ ਚੁਕਾਈ ਸਤਨਾਮ ਅੰਦਰ ਆ ਪਹੁੰਚਿਆ ਤੇ ਆਉਂਦਿਆਂ ਹੀ ਉਸ ਦੇ ਢੱਕਣ ਖੋਲ੍ਹ ਕੇ ਬਾਬਾ ਜੀ ਦੇ ਸਾਹਮਣੇ ਕਰਦਾ ਹੋਇਆ ਬੋਲਿਆ, "ਕਿਉਂ ਬਾਪੂ ਜੀ, ਭਲਾ ਵੇਖੋ ਖਾਂ, ਇਹ ਟਰੰਕ ਤੁਹਾਡਾ ਏ ਨਹੀਂ?" "ਹੈਂ? ਇਹ, ਇਹ ਤੇ..." ਬਾਬਾ ਜੀ ਜਿਉਂ ਹੀ ਟਰੱਕ ਵਿਚਲੀਆਂ ਟਰੰਕ ਵਿਚਲੀਆਂ ਚੀਜ਼ਾਂ ਨੂੰ ਤੱਕਦਾ ਗਿਆ, ਉਸ ਦੀ ਜ਼ੁਬਾਨ ਥਰਥਰਾਉਂਦੀ ਗਈ। "ਹੁਣ ਦੱਸੋ ਬਾਪੂ ਜੀ।" ਸਾਰੀਆਂ ਚੀਜ਼ਾਂ ਵਿਖਾਲ ਚੁੱਕਣ ਤੋਂ ਬਾਅਦ ਕੇਸਰ ਕੌਰ ਬੋਲੀ, "ਤੁਸੀਂ ਖਾਨਾਬਦੋਸ਼ ਹੋ ਜੇ ਕੀ ਰਾਜ ਏ?" ਬਾਬੇ ਦੇ ਦਿਮਾਗ਼ ਦਾ ਚਕਰਾਂਦਾ ਵੇਖ ਕੇ ਚਕਰਾਂਦਾ ਵੇਖ ਕੇ ਉਸ ਨੂੰ ਹੋਰ ਹਨੇਰੇ ਵਿੱਚ ਰੱਖਣਾ ਮੁਨਾਸਬ ਨਾ ਸਮਝਿਆ ਗਿਆ ਤੇ ਸਤਨਾਮ ਨੇ ਇਸ ਟਰੰਕ ਦੀ ਪ੍ਰਾਪਤੀ ਬਾਰੇ ਸੰਖੇਪ ਵਿੱਚ ਉਸ ਨੂੰ ਕੁਝ ਸੱਚ ਤੇ ਕੁਝ ਝੂਠ ਰਲਾ ਕੇ ਦੱਸਿਆ। "ਇੱਕ ਹੋਰ ਚੀਜ਼ ਵਿਖਾਵਾਂ ਬਾਪੂ ਜੀ ਤੁਹਾਨੂੰ?" ਤੇ ਬਿਨਾਂ ਇਸ ਦਾ ਜਵਾਬ ਉਡੀਕਦਿਆਂ ਹੀ ਕੇਸਰ ਕੌਰ ਉੱਠ ਕੇ ਬਾਹਰ ਚਲੀ ਗਈ। ਇਸ ਤੋਂ ਦੋ ਹੀ ਮਿੰਟ ਬਾਅਦ ਰੁਕਮਣ ਬਾਬੇ ਦੇ ਪੈਰਾਂ 'ਤੇ ਸਿਰ ਰੱਖੀ ਸਿਸਕ ਰਹੀ ਸੀ, ਜਿਸ ਨੂੰ ਬਾਬੇ ਨੇ ਚੁੱਕ ਕੇ ਵੱਖੀ ਨਾਲ ਲਾਇਆ ਹੋਇਆ ਸੀ। "ਈਸ਼ਵਰ, ਤੇਰੀ ਲੀਲਾ ਨਿਆਰੀ ਏ।" ਬਾਬੇ ਦੇ ਅੰਦਰੋਂ ਪੂਰੇ ਭਰਵੇਂ ਸਾਹ ਨਾਲ ਇਹ ਵਾਕ ਨਿਕਲਿਆ, ਜਦੋਂ ਉਹ ਸਾਹਮਣੇ ਬੈਠੀ ਰੁਕਮਣ ਦੇ ਸਿਰ 'ਤੇ ਹੱਥ ਫੇਰ ਰਿਹਾ ਸੀ। ਉਸੇ ਤਰ੍ਹਾਂ ਸੰਖੇਪ ਵਿੱਚ ਰੁਕਮਣ ਦੀ ਪ੍ਰਾਪਤੀ ਦਾ ਇਤਿਹਾਸ ਵੀ ਬਾਬਾ ਜੀ ਨੂੰ ਸੁਣਾ ਦਿੱਤਾ ਗਿਆ, ਪਰ ਜਿਸ ਆਦਮੀ ਦੀ ਹਿੰਮਤ ਨਾਲ ਇਹ ਦੋਵੇਂ ਚੀਜ਼ਾਂ, ਟਰੰਕ ਤੇ ਰੁਕਮਣ, ਪ੍ਰਾਪਤ ਹੋਈਆਂ ਸਨ, ਉਸ ਦਾ ਨਾਂ ਅਜੇ ਤੀਕ ਰਾਜ਼ ਦੇ ਪਰਦੇ ਵਿੱਚ ਹੀ ਰੱਖਿਆ ਗਿਆ ਸੀ। ਪਤਾ ਨਹੀਂ ਇਹ ਕਰਨ ਤੋਂ ਸਤਨਾਮ ਦੀ ਕੀ ਮੁਰਾਦ ਸੀ। ਬਾਬਾ ਜੀ ਦੇ ਦਿਲ ਵਿੱਚ ਇੱਕਦਮ ਇੱਕੋ ਵਾਰੀ ਇਤਨੀਆਂ ਖੁਸ਼ੀਆਂ ਦੀ ਸਮਾਈ ਮੁਸ਼ਕਲ ਹੋ ਗਈ। ਇਸ ਵੇਲੇ ਸਭ ਤੋਂ ਵੱਡੀ ਖਾਹਿਸ਼ ਜਿਹੜੀ ਉਸ ਦੇ ਹਿਰਦੇ ਨੂੰ ਟੁੰਬ ਰਹੀ ਸੀ, ਇਹ ਸੀ ਉਸ ਮਿਹਰਬਾਨ ਤੇ ਕੁਰਬਾਨੀ ਪੰਜ ਸੱਜਣ ਦਾ ਦਰਸ਼ਨ ਕਰਨ ਦੀ, ਜਿਸ ਨੇ ਸਤਨਾਮ ਦੀ ਜਵਾਨੀ ਆਪਣੀ ਜਾਲ ਹੂਲ ਕੇ ਉਸ ਦੀ ਨੂੰਹ ਤੇ ਦੌਲਤ ਨੂੰ ਬਚਾਇਆ ਸੀ। ਉਸ ਨੇ ਸਤਨਾਮ ਪਾਸੋਂ ਉਸ ਮਹਾਂਪੁਰਸ਼ ਦਾ ਨਾਂ ਪੁੱਛਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਸਤਨਾਮ ਦਾ ਇੱਕੋ ਜਵਾਬ ਸੀ, "ਉਹ ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਕੇ ਤੁਹਾਨੂੰ ਖੁਦ ਹੀ ਸਭ ਕੁਝ ਦੱਸੇਗਾ।" ਕਿਤਨੀਆਂ ਸੁਖਦਾਈ, ਕਿਤਨੀਆਂ ਸੁਹਾਗ ਘੜੀਆਂ ਸਨ ਇਸ ਪਰਿਵਾਰ ਲਈ। ਦੌਲਤ ਦੀ ਪ੍ਰਾਪਤੀ ਨੂੰ ਤਾਂ ਬਾਬੇ ਨੇ ਕੋਈ ਬਹੁਤੀ ਵਿਸ਼ੇਸ਼ਤਾ ਨਾ ਦਿੱਤੀ, ਪਰ ਰੁਕਮਣ ਦੀ ਪ੍ਰਾਪਤੀ, ਇਹ ਤਾਂ ਜਿਵੇਂ ਪ੍ਰਤੱਖ ਵਿੱਚ ਉਸ ਨੂੰ ਕੋਈ ਰੱਬੀ ਬਖਸ਼ਿਸ਼ਾਂ ਦਾ ਖ਼ਜ਼ਾਨਾ ਮਿਲ ਗਿਆ। ਉੱਧਰ ਕ੍ਰਿਸ਼ਨਾ ਦੀ ਇਹ ਹਾਲਤ ਸੀ ਕਿ ਉਹ ਪੂਰੇ ਛੇ ਮਹੀਨਿਆਂ ਦੇ ਉਦਰੇਵੇਂ ਨੂੰ ਦੂਰ ਕਰਨ ਲਈ ਭਾਬੀ ਰੁਕਮਣ ਦੇ ਦਿਲ ਵਿੱਚ ਹੀ ਵੜ ਕੇ ਬੈਠਣ ਲਈ ਝਟਪਟਾ ਰਹੀ ਸੀ। ਅਖ਼ੀਰ ਉਸ ਪਾਸੋਂ ਜਦ ਨਾ ਰਹਿ ਨਾ ਗਿਆ ਤਾਂ ਉਹ ਬਦੋ-ਬਦੀ ਰੁਕਮਣ ਨੂੰ ਬਾਹੋਂ ਖਿੱਚ ਕੇ ਦੂਸਰੇ ਕਮਰੇ ਵਿੱਚ ਲੈ ਗਈ, ਜਿੱਥੇ ਬੂਹਾ ਅੰਦਰੋਂ ਬੰਦ ਕਰਕੇ ਕਈ ਘੰਟੇ ਉਸ ਨੇ ਰੁਕਮਣ ਨਾਲ ਗੱਲਾਂ-ਬਾਤਾਂ ਕਰਦਿਆਂ, ਰੋਂਦਿਆਂ ਤੇ ਸ਼ੁਕਰਗੁਜ਼ਾਰੀ ਦੇ ਹਉਕੇ ਭਰਦਿਆਂ ਗੁਜ਼ਾਰ ਦਿੱਤੇ। ਧੰਨਵਾਦ।